ਜਾ ਰਿਹਾ। ਬਾਰਡਰ ਸੀਲ ਕੀਤਾ ਹੋਇਆ ਸ਼ੰਭੂ ਬਾਰਡਰ। ਕਿਸਾਨਾਂ ਵੱਲੋਂ ਕੱਲ 13 ਫਰਵਰੀ ਨੂੰ ਸ਼ੰਭੂ ਬਾਰਡਰ ਤੇ ਪਹੁੰਚਿਆ ਜਾਣਾ, ਪਰ ਬਾਰਡਰ ਦੀਆਂ ਜਿਹੜੀਆਂ ਸਥਿਤੀਆਂ ਵਧਾ ਦਿੱਤੀਆਂ ਨੇ ਕਿ ਕਿਸਾਨ ਇੱਥੋਂ ਕ੍ਰਾਸ ਨਾ ਕਰ ਪਾਉਣ, ਕਿਸਾਨ ਇੱਥੋਂ ਦੀ ਲੰਘ ਨਾ ਜਾਣ। ਤਾਂ ਗੱਲਬਾਤ ਕਰਦੇ ਹਾਂ, ਮੇਰੇ ਨਾਲ ਸਾਡੇ ਪੱਤਰਕਾਰ ਵੀਰ ਮੌਜੂਦ ਨੇ ਗਗਨ ਜੀ। ਗਗਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਹੈ ਜੀ?
ਬਹੁਤ ਵਧੀਆ ਗਗਨ। ਅੱਜ ਆਪਾਂ ਦੇਖਿਆ ਹੀ ਹੈ ਜੋ ਪੁਲ ਦੇ ਉੱਪਰ ਦੇਖ ਕੇ ਆਏ ਆ, ਹਾਈਵੇ ਉੱਪਰ ਜਿਹੜਾ ਪੁਲ ਆ, ਸ਼ੰਭੂ ਬਾਰਡਰ ਆ ਜਿਹੜਾ, ਉੱਥੇ ਇੰਨੀ ਕੁ ਸਖਤੀ ਕਰ ਦਿੱਤੀ। ਉਹ ਸਖਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਸਖਤੀ ਦੀ ਉਮੀਦ ਤਾਂ ਸਰਕਾਰ ਤੋਂ ਕੀਤੀ ਜਾ ਸਕਦੀ ਹੈ, ਸਰਕਾਰ ਤੋਂ ਹੋਰ ਤਾਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਵੀ ਗਲਾਂ 'ਚ ਹਾਰ ਪਾ ਕੇ ਸਵਾਗਤ ਕਰਨਗੇ ਨਾ। ਪਿਛਲੀ ਵਾਰ ਆਪਾਂ ਦੇਖਿਆ, ਜਿਹੜਾ ਪਿਛਲੀ ਵਾਰ ਦਾ ਅੰਦੋਲਨ ਸਟਾਰਟ ਹੋਇਆ ਜਦੋਂ, ਉਦੋਂ ਵੀ ਆਹੀ ਕੁਝ ਹੋਇਆ ਸੀ। ਉਦੋਂ ਸਾਰਾ ਕੁਝ ਭੰਨਣਾ ਪਿਆ, ਬੈਰੀਅਰ ਭੰਨ ਕੇ ਨਾ, ਰੋਕਾਂ ਤੋੜ ਕੇ ਲੰਘਣਾ ਪਿਆ ਸੀ। ਪਰ ਇਸ ਵਾਰ ਜਿਹੜੀ ਹਾਲਾਤ ਬਣਾ ਦਿੱਤੇ ਗਏ, ਉਹ ਇਸ ਤਰ੍ਹਾਂ ਬਣਾਏ ਆ ਜਿਵੇਂ ਕਿਸੇ ਗਵਾਂਢੀ ਮੁਲਕ ਨਾਲ ਜੰਗ ਲੱਗਣੀ ਹੁੰਦੀ ਹੈ ਨਾ। ਕੱਲ ਜਿਵੇਂ ਭਗਵੰਤ ਮਾਨ ਸਾਹਿਬ ਵੀ ਬੋਲੇ ਸੀ, ਕਦੇ ਕਦੇ ਚੰਗੀ ਗੱਲ ਕਰ ਦਿੰਦੇ ਆ, ਵੀ ਕਿਤੇ ਆਏਂ ਨਾ ਹੋਵੇ ਤੇ ਪੰਜਾਬ ਤੇ ਇੰਡੀਆ ਦੇ ਵਿੱਚ ਪੱਕੀ ਕੰਧ ਕੱਢਣੀ ਪੈ ਜੇ। ਹਾਲਾਤ ਕੁਛ ਇਸ ਤਰ੍ਹਾਂ ਦੇ ਬਣਾਏ ਹੋਏ। ਅੱਜ ਆਪਾਂ ਦੇਖਿਆ, ਦੇਖੋ ਕਿੱਡੀ ਕੁ ਗੱਲ ਸੀ, ਮੋਕ ਡਰਿਲ ਦੇ ਨਾਂ ਤੇ ਹਰਿਆਣੇ ਦੇ ਅਫਸਰ ਆਉਂਦੇ ਆ, ਫੌਜ ਬਲ ਤਾਂ ਉਹਨਾਂ ਦੇ ਪਹਿਲਾਂ ਹੀ ਤਾਇਨਾਤ ਆ, ਪੁਲਿਸ ਹੈਗੀ ਹੈ ਨਾ, ਕੰਪਨੀਆਂ ਉੱਥੇ ਲਾਈਆਂ ਹੋਈਆਂ। ਮੋਕ ਡਰਿਲ ਤੇ ਨਾਂ ਕੇ 8-10 ਗੋਲੇ ਜਿਹੜੇ ਲਗਾਤਾਰ ਹੈ ਅਥਰੂ ਗੈਸ ਦੇ ਸਿੱਟੇ ਜਾਂਦੇ ਆ। ਔਰ ਉੱਥੇ ਮੌਜੂਦ ਕੌਣ ਸੀ? ਜ਼ਿਆਦਾਤਰ ਮੀਡੀਆ ਕਰਮੀ ਸੀਗੇ। ਤੁਸੀਂ ਸੀ, ਮੈਂ ਸੀ, ਹੋਰ ਮੀਡੀਆ ਕਰਮੀ ਸੀ, ਸਾਰੇ ਛੋਟੇ ਮੋਟੇ ਵੱਡੇ ਚੈਨਲ ਵਾਲੇ ਬੰਦੇ ਸੀ। ਔਰ ਸਾਡੇ ਨਾਲ ਇਸ ਤਰ੍ਹਾਂ ਵਿਹਾਰ ਕੀਤਾ ਗਿਆ ਜਿਵੇਂ ਅਸੀਂ ਕੋਈ ਮਤਲਬ ਦੁਸ਼ਮਣ ਆ। ਮੀਡੀਆ ਕਰਮੀਆਂ ਤੇ ਗੋਲੇ ਵਰਾਉਣ ਦਾ। ਔਰ ਜਿਹੜੇ ਸਾਡੇ ਪੰਜਾਬ ਪੁਲਿਸ ਦੇ ਜਵਾਨ ਸੀਗੇ ਸਾਡੇ ਜਿਹੜੇ ਸੀ, ਉਹ ਐਂ ਹੱਥਾਂ 'ਚ ਹੱਥ ਪਾ ਕੇ ਐਂ ਖੜੇ ਹੋਏ ਸੀ, ਮਤਲਬ ਇੱਕ ਦੂਜੇ ਦੇ ਹੱਥ ਕਰਕੇ ਨਾ, ਵੀ ਮਤਲਬ ਪੰਜਾਬ ਸਰਕਾਰ ਵੱਲੋਂ ਜਾਂ ਤਾਂ ਖੁੱਲ੍ਹ ਦਿੱਤੀ ਗਈ ਹੈ ਜਾਂ ਕੋਈ ਬੇਬਸੀ ਹੈ, ਹੈ ਨਾ? ਕਿਉਂਕਿ ਹਰਿਆਣਾ ਸਰਕਾਰ ਸ਼ਰੇਆਮ ਦਿਨ ਦਿਹਾੜੇ ਆ ਕੇ ਇੱਕ ਤਰੀਕੇ ਨਾਲ ਅਥਰੂ ਗੈਸ ਦੇ ਗੋਲੇ ਵਰਾਏ ਜਾ ਰਹੇ ਔਰ ਪੰਜਾਬ ਵਾਲੇ ਪਾਸੇ, ਔਰ ਅਸੀਂ ਆਪਦੀ ਇੱਥੇ ਜਗ੍ਹਾ 'ਤੇ ਹੀ ਖੜੇ ਹਾਂ, ਕੋਈ ਹਰਿਆਣੇ 'ਚ ਨਹੀਂ ਐਂਟਰ ਕਰਕੇ ਗਏ, ਹੈ ਨਾ? ਔਰ ਵੈਸੇ ਜੇ ਅਸੀਂ ਕਵਰ ਕਰਨ ਲਈ ਜਾ ਰਹੇ ਹਾਂ, ਅਸੀਂ ਗਰਾਊਂਡ ਜ਼ੀਰੋ ਤੇ ਜਾਂਦੇ ਹਾਂ, ਸਾਡਾ ਕੰਮ ਹੈ, ਹੈ ਨਾ? ਸਾਨੂੰ ਤਾਂ ਜਿੱਥੇ ਕੋਈ ਜੰਗੀ ਹਾਲਾਤ ਵੀ ਬਣੇ ਹੁੰਦੇ, ਉੱਥੇ ਵੀ ਜਾਂਦੇ ਹਾਂ। ਹਰ ਚੰਗੇ ਮਾੜੇ ਹਾਲਾਤ 'ਚ ਜਾ ਕੇ ਲੋਕਾਂ ਨੂੰ ਹਾਲਾਤਾਂ ਤੋਂ ਜਾਣੂ ਕਰਵਾਈਦਾ, ਉਹਨਾਂ ਨੂੰ ਆਗਾਹ ਕਰੀਦਾ ਵੀ ਥੋੜ੍ਹਾ ਆਪਣਾ ਧਿਆਨ ਰੱਖੋ, ਕੱਲ੍ਹ ਨੂੰ ਆਉਣਾ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ, ਕਿਸ ਤਰ੍ਹਾਂ ਦੀਆਂ ਪ੍ਰਬੰਧ ਜਿਹੜੇ ਸਰਕਾਰ ਵੱਲੋਂ ਕੀਤੇ ਗਏ ਤਾਂ ਕਿ ਟਕਰਾਅ ਦੀ ਸਥਿਤੀ ਨਾ ਬਣੇ, ਹੈ ਨਾ, ਵੀ ਕਿਸੇ ਸ਼ਾਂਤੀਪੂਰਨ ਢੰਗ ਨਾਲ ਹੱਲ ਕੱਢਿਆ ਜਾ ਸਕੇ। ਸਰਕਾਰ ਆਪਦੀਆਂ ਸਾਰੀਆਂ ਹੱਦਾਂ ਬੰਨੇ ਪਾਰ ਕਰ ਚੁੱਕੀ ਹੈ ਔਰ ਅੱਗੇ ਹੁਣ ਕਿਸਾਨਾਂ ਦੇ ਉੱਤੇ ਹੈ ਵੀ ਕਿੰਨੀ ਗਿਣਤੀ ਦੇ ਵਿੱਚ ਆਉਂਦੇ ਆ, ਕੀ ਹਾਲਾਤ ਬਣ ਗਏ। ਕੱਲ ਜਿਹੜੀ ਸਥਿਤੀ ਆ, ਉਹ ਬਹੁਤ ਤਣਾਅਪੂਰਨ ਹੋ ਸਕਦੀ ਹੈ, ਬਹੁਤ ਚਿੰਤਾਜਨਕ ਹੋ ਸਕਦੀ ਹੈ।
ਇੱਕ ਇਹ ਵੀ ਪਾਕਿਸਤਾਨ ਤੇ ਜੋ ਭਾਰਤ ਦੀ ਜੰਗ ਆ, ਉਸ ਦੀ ਦਿਸ਼ਾ ਦੇਣ ਦੀ ਗੱਲ ਕਹਿ ਸਕਦੇ ਹਾਂ ਆਪਾਂ ਹੋ ਰਹੀ ਹੈ। ਜਿਵੇਂ ਕਿ ਇੱਕ ਹਰਿਆਣਾ ਪੁਲਿਸ ਹੈ ਜਿਹੜੀ ਪੰਜਾਬ ਦੇ ਲੋਕਾਂ ਦੇ ਉੱਪਰ ਹੈ ਜਿਹੜਾ ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਆਪਾਂ ਦੇਖਿਆ ਹੀ ਹੈ ਕਿਵੇਂ ਲੋਕਾਂ ਨੂੰ ਸਾਹ ਲੈਣਾ ਔਖਾ ਹੋ ਗਿਆ। ਇੱਕ ਪਾਸੇ ਕਿ ਸਟੇਟਾਂ ਨੂੰ ਸਟੇਟ ਦੇ ਨਾਲ ਲੜਾਇਆ ਜਾ ਰਿਹਾ, ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਚੀਜ਼ਾਂ ਦੀ ਆਸ ਕੀਤੀ ਜਾ ਰਹੀ ਸੀਗੀ, ਪਹਿਲਾਂ ਤੋਂ ਵੀ ਆਸ ਕੀਤੀ ਜਾ ਰਹੀ ਸੀ। ਸਟੇਟਾਂ ਦੀ ਲੜਾਈ ਤਾਂ ਆਪਸ 'ਚ ਕਰਵਾਈ ਜਾ ਰਹੀ। ਦੇਖੋ, ਜਿੱਥੇ ਜਿੱਥੇ ਉਹਨਾਂ ਦੀ ਆਪਦੀ ਸਰਕਾਰ ਹੈ, ਹੈ ਨਾ, ਲੋਕ ਮੇਰਾ ਇਸ਼ਾਰਾ ਸਮਝਣਗੇ, ਜਿੱਥੇ ਜਿੱਥੇ ਉਹਨਾਂ ਦੀ ਆਪਦੀ ਜਿਹੜੀ ਸਰਕਾਰ ਹੈਗੀ ਆ, ਉਹਨੂੰ ਤਾਂ ਉਹ ਸਕੇ ਪੁੱਤ ਵਾਂਗੂ ਟਰੀਟ ਕਰਦੇ ਜਿਵੇਂ ਆਪਦੀ ਸਕੀ ਔਲਾਦ ਹੁੰਦੀ ਹੈ ਨਾ। ਔਰ ਜਿੱਥੇ ਦੂਜੀਆਂ ਪਾਰਟੀਆਂ ਦੀ ਸਰਕਾਰ ਹੈਗੀ ਹੈ, ਉਹ ਮਤਰੇਏ ਮਾਂ ਪਿਓ ਵਾਲਾ ਸਲੂਕ ਜਿਵੇਂ ਕੀਤਾ ਜਾਂਦਾ ਨਾ, ਮਤਰੇਈ ਮਾਂ ਵਾਲਾ ਜਿਵੇਂ ਕਹਿ ਦਿੰਦੇ ਹੁੰਦੇ ਆ ਵੀ ਨਾ ਟਾਈਮ ਨਾਲ ਰੋਟੀ ਟੁੱਕ ਦੇਣਾ, ਨਾ ਕੋਈ ਸਹੀ ਪਾਲਣ ਪੋਸ਼ਣ ਕਰਨਾ, ਸਾਰੇ ਅਧਿਕਾਰਾਂ ਤੇ ਡਾਕੇ ਮਾਰੇ ਜਾਣੇ ਆ। ਆਪਾਂ ਦੇਖਿਆ ਬਿਹਾਰ ਦੇ ਵਿੱਚ ਵੀ ਸਰਕਾਰ ਡੇਗਣ ਦੇ ਲਈ ਕੀ ਕੁਛ ਨਹੀਂ ਕੀਤਾ ਗਿਆ। ਹੁਣ ਜਦੋਂ ਫਲੋਰ ਟੈਸਟ ਸੀਗਾ, ਨਿਤਿਸ਼ ਕੁਮਾਰ ਵੱਲੋਂ ਪੁਲਿਸ ਭੇਜੀ ਗਈ ਹੈ, ਤੇਜਸਵੀ ਯਾਦਵ, ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਬੇਸ਼ੱਕ ਦੇਖੋ, ਇਹ ਸਰਕਾਰ ਵੀ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹਨਾਂ ਵੱਲੋਂ ਵੀ ਕੋਈ ਬਾਹਲਾ ਚੰਗਾ ਤਾਂ ਨਹੀਂ ਹੈ ਨਾ। ਹਾਲਾਂਕਿ ਭਗਵੰਤ ਮਾਨ ਸਾਹਿਬ ਨੇ ਤਾਂ ਕਹਿ ਤਾ ਗੱਲ ਵੀ ਭਾਈ ਜਿਹੜੀ ਕੇਂਦਰ ਦੀ ਸਰਕਾਰ ਹੈ ਕਿਸਾਨਾਂ ਦੇ ਨਾਲ ਗੱਲਬਾਤ ਕਰੇ, ਉਹਨਾਂ ਦੇ ਨਾਲ ਗੱਲਬਾਤ ਕਰਕੇ ਜਿਹੜਾ ਮਸਲਾ, ਉਹਨਾਂ ਦੀਆਂ ਜਿਹੜੀਆਂ ਜ਼ਰੂਰੀ ਮੰਗਾਂ ਨੇ ਉਹਨੂੰ ਮੰਨਿਆ ਜਾਵੇ। ਅੱਜ ਮੀਟਿੰਗ ਦਾ ਸਮਾਂ ਵੀ ਰੱਖ ਲਿਆ ਗਿਆ। ਉਸ ਤੋਂ ਬਾਅਦ ਵੀ ਜਿਹੜੀ ਉਹ ਕਾਰਵਾਈ ਕੀਤੀ ਗਈ ਹੈ, ਉਹ ਕਿਤੇ ਨਾ ਕਿਤੇ ਜਾਂ ਤਾਂ ਉਕਸਾਉਣ ਦੇ ਲਈ ਕੀਤੀ ਗਈ ਹੈ ਜਾਂ ਇੱਕ ਸੰਕੇਤ ਦਿੱਤਾ ਗਿਆ ਵੀ ਕੱਲ੍ਹ ਨੂੰ ਤੁਹਾਡੇ ਨਾਲ ਪੂਰੇ ਤਰੀਕੇ, ਮਤਲਬ ਸਖਤੀ ਦੇ ਨਾਲ, ਡੰਡੇ ਨਾਲ ਨਜਿੱਠਿਆ ਜਾਣਾ। ਤੇ ਇਹ ਇੱਥੋਂ ਤੱਕ ਵੀ ਸੁਣਨ ਦੇ ਵਿੱਚ ਆਇਆ, ਹਾਲਾਂਕਿ ਪੁਸ਼ਟੀ ਨਹੀਂ ਕੋਈ ਅਧਿਕਾਰਤ ਤੌਰ ਤੇ ਤਾਂ ਨਹੀਂ, ਪਰ ਇੱਥੋਂ ਤੱਕ ਵੀ ਸੁਣਨ ਦੇ ਵਿੱਚ ਆਇਆ ਵੀ ਕੱਲ੍ਹ ਨੂੰ ਮਤਲਬ ਹਰਿਆਣਾ ਜਿਹੜੀ ਪੁਲਿਸ ਹੈ ਜਾਂ ਉਧਰਲੇ ਪਾਸੇ ਜਿਹੜੀ ਮਿਲਟਰੀ ਲੱਗੀ ਹੋਈ ਹੈ, ਵੀ ਉਹ ਪਲਾਸਟਿਕ ਦੀਆਂ ਗੋਲੀਆਂ ਤੱਕ ਚਲਾਉਣ ਦੇ ਉਹਨਾਂ ਨੂੰ ਆਰਡਰ ਖੁੱਲ੍ਹ ਦਿੱਤੀ ਹੋਈ ਹੈ ਵੀ ਜੇ ਲੋੜ ਪਈ ਤਾਂ ਚਲਾ ਦਿਓ ਨਾ। ਇਹ ਕੋਈ ਜਿਹੜੇ ਮਤਲਬ ਸੁਖਾਲੇ ਜਿਹੜੇ ਹਾਲਾਤ ਨਹੀਂ ਹੈਗੇ, ਬਹੁਤ ਮਾੜੇ ਹਾਲਾਤ ਹੈ।
ਹਰਿਆਣਾ ਸਰਕਾਰ ਜੋ ਕੁਝ ਮਰਜ਼ੀ ਕਰੇ, ਹਰਿਆਣਾ ਪੁਲਿਸ ਹੈ ਜਿਹੜੀ ਉਹ ਤਾਂ ਤਸੱਦਦ ਕਰ ਰਹੀ ਹੈ। ਹਰਿਆਣਾ ਸਰਕਾਰ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ ਕਹਿ ਰਹੀ ਹੈ, ਪੁਲਿਸ ਵਾਲੇ ਮਜਬੂਰ ਨੇ, ਡਿਊਟੀ ਤੇ ਨੇ, ਪਰ ਹਰਿਆਣੇ ਦੇ ਲੋਕ ਨੇ ਜਿਹੜੇ ਉਹ ਬੜੇ ਡਟੇ ਨੇ। ਆਪਾਂ ਗੱਲਬਾਤ ਕੀਤੀ, ਆਪਾਂ ਨੂੰ ਮਿਲੇ ਆ, ਉਹ ਕਹਿੰਦੇ ਕਿ ਅਸੀਂ ਪੰਜਾਬ ਦੇ ਹੱਕ ਦੇ ਵਿੱਚ ਆ, ਪੰਜਾਬ ਦੇ ਕਿਸਾਨਾਂ ਦੇ ਨਾਲ ਆ ਤੇ ਪੰਜਾਬ ਦੇ ਕਿਸਾਨ ਨੇ ਜਿਹੜੇ, ਅਸੀਂ ਵੀ ਕਿਸਾਨ ਆ, ਉਹਨਾਂ ਦੇ ਨਾਲ ਆ, ਜਿਹੜਾ ਸਾਡਾ 9 ਮਾਸ ਦਾ ਰਿਸ਼ਤਾ। ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ?
ਉਹ ਆਪਾਂ ਦੇਖੀ ਸੀ, ਉਹ ਭਰਾਵਾਂ ਭਰਾਵਾਂ ਦਾ ਪਿਆਰ ਕਿਤੇ ਜਾਂਦਾ ਨਹੀਂ ਹੁੰਦਾ। ਪਿਛਲੀ ਵਾਰੀ ਆਪਾਂ ਦੇਖਿਆ ਸੀਗਾ, ਉਹ ਛੋਟੇ ਭਰਾ ਤੇ ਵੱਡੇ ਭਰਾ ਵਾਲੀ ਜਿਹੜੀ ਉਹ ਗੱਲ ਬਣੀ ਸੀ ਨਾ, ਉਹ ਕਿਤੇ ਐਵੇਂ ਨਹੀਂ ਬਣੀ। ਜੇ ਦਿਲਾਂ ਦੇ ਵਿੱਚ ਪਿਆਰ ਹੁੰਦਾ ਤੇ ਫਿਰ ਹੀ ਉਮੜ ਕੇ ਬਾਹਰ ਆਉਂਦਾ। ਲੋਕ ਇੱਕ ਦੂਜੇ ਨੂੰ ਚਾਹੁੰਦੇ ਆ। ਲੋਕ ਤਾਂ ਅੱਜ ਵੀ ਆਪਾਂ ਦੇਖਿਆ, ਲੋਕ ਤਾਂ ਕਹਿੰਦੇ ਆ ਜੀ ਹਰਿਆਣੇ ਵਾਲੇ ਲੋਕ, ਹੁਣ ਆਪਾਂ ਹਰਿਆਣੇ ਦੇ ਇਸ ਟਾਈਮ ਖੜੇ ਹੋਏ ਹਾਂ, ਹਰਿਆਣੇ ਵਾਲੇ ਲੋਕ ਤਾਂ ਕਹਿੰਦੇ ਵੀ ਅਸੀਂ ਤਾਂ ਬਾਈ ਜੀ ਦੋਨੇ ਬਾਹਾਂ ਨਾਲ ਸਵਾਗਤ ਕਰਾਂਗੇ, ਸਾਡੇ ਲਈ ਤਾਂ 2 ਘੰਟੇ ਦਾ ਕੰਮ ਹੈ, ਇੱਕ ਵਾਰੀ ਉਧਰੋਂ ਆਉਣ ਦੇ ਸੀ, ਸਾਡੇ ਵੱਡੇ ਭਰਾ ਨੂੰ ਆਉਣ ਦਿਓ, ਅਸੀਂ ਪੂਰਾ ਸਾਥ ਦੇਵਾਂਗੇ, ਅਸੀਂ ਉਹਨਾਂ ਨੂੰ ਆਪ ਜਿਹੜੇ ਪਾਸੇ ਲੈ ਆਵਾਂਗੇ।
ਬਿਲਕੁਲ
ਹੈ ਨਾ। ਉਹ ਜੋ ਵੀ ਮਤਭੇਦ ਹੈ ਜਾਂ ਜੋ ਵੀ ਹਾਲਾਤ ਪੈਦਾ ਕੀਤੇ ਗਏ ਜਾਂ ਜੋ ਵੀ ਆ ਤਰੀਕਾ ਅਪਣਾਇਆ ਜਾ ਰਿਹਾ, ਇਹ ਸਿਰਫ ਸਰਕਾਰਾਂ ਵੱਲੋਂ ਹੀ ਅਪਣਾਇਆ ਜਾ ਰਿਹਾ, ਲੋਕਾਂ ਦੇ ਦਿਲਾਂ ਦੇ ਵਿੱਚ ਪਿਆਰ ਉਵੇਂ ਹੀ ਹੈ।
ਜੀ, ਤਾਂ ਜੇਕਰ ਆਪਾਂ ਗੱਲ ਕੀਤੀ ਜਾਵੇ ਉਹਨਾਂ ਦੇ ਪਿਆਰ ਨੂੰ, ਇੰਨਾ ਕੁ ਕਹਿ ਸਕਦੇ ਹਾਂ ਆਪਾਂ ਕਿ ਆਪਣੇ ਨਾਲ ਗੱਲਬਾਤ ਹੋਈ, ਆਪਾਂ ਨੂੰ ਕਹਿਣ ਲੱਗੇ ਕਿ ਰੋਟੀ ਪਾਣੀ ਦਾ ਪ੍ਰਬੰਧ, ਤੁਹਾਡੇ ਰਹਿਣ ਦਾ ਪ੍ਰਬੰਧ ਵੀ ਅਸੀਂ ਕਰ ਦਿਆਂਗੇ, ਹੈ ਨਾ। ਬਹੁਤ ਹੀ ਵਧੀਆ ਸੁਭਾਅ ਦੇ ਲੋਕ ਹੈ ਇੱਥੋਂ ਦੇ ਲੋਕ ਆ ਜਿਹੜੇ। ਤੇ ਪਰ ਆਹ ਰਸਤਾ ਹੈਗਾ ਜਿਹੜਾ, ਇਹ ਰਸਤਾ ਵੀ ਆਪਾਂ ਉਹਨਾਂ ਨੂੰ ਦੱਸ ਦਈਏ ਕਿ ਰਸਤਾ ਜੇਕਰ ਉਹਨਾਂ ਨੇ ਬਾਰਡਰ ਆ ਜਿਹੜਾ ਉਹ ਸੀਲ ਕਰ ਦਿੱਤਾ, ਹਾਈਵੇ ਸੀਲ ਕਰ ਦਿੱਤਾ, ਬੰਦ ਕਰ ਦਿੱਤਾ, ਪਰ ਕਿਸਾਨਾਂ ਲਈ ਰਸਤੇ ਹੋਰ ਬੜੇ ਜਿਹੜੇ ਖੁੱਲ੍ਹੇ ਹੋਏ ਨੇ, ਕਿਸਾਨ ਲੰਘ ਜਾਣਗੇ, ਲੱਗਦਾ ਤੁਹਾਨੂੰ?
ਦੇਖੋ, ਹੁਣ ਆਪਾਂ ਦੇਖਿਆ ਕਿ ਉਹ ਰਸਤਾ ਪੂਰਾ ਬੰਦ ਕੀਤਾ ਹੋਇਆ, ਬਲੌਕ ਕੀਤਾ ਹੋਇਆ, ਉੱਥੋਂ ਦੀ ਚਿੜੀ ਨੂੰ ਮਤਲਬ ਕਿ ਜਿਹੜੀ ਫਰ ਨਹੀਂ ਮਾਰ ਸਕਦੀ ਹੈ ਨਾ। ਲੋਕਾਂ ਨੇ ਜਿਨ੍ਹਾਂ ਨੇ ਲੰਘਣਾ ਹੀ ਲੰਘਣਾ, ਜਿਨ੍ਹਾਂ ਦਾ ਸਰਦਾ ਹੀ ਨਹੀਂ, ਕਿਸੇ ਦੀ ਰਿਸ਼ਤੇਦਾਰੀ ਹੈ, ਦਿੱਲੀ ਲੋਕਾਂ ਨੇ ਜਾਣਾ, ਮੈਂ ਖੁਦ ਦੇਖਿਆ ਜਿਨ੍ਹਾਂ ਨੇ ਦਿੱਲੀ ਜਾਣਾ, ਜਿਨ੍ਹਾਂ ਨੇ ਫਲਾਈਟ ਫੜਨੀ ਹੈ ਨਾ, ਉਹਨਾਂ ਦਾ ਜਾਏ ਬਿਨਾਂ ਨਹੀਂ ਸਰਦਾ, ਉਹਨਾਂ ਨੂੰ ਲੰਘਣਾ ਹੀ ਪੈਣਾ ਇੱਥੋਂ ਦੀ। ਹੁਣ ਉਹਨਾਂ ਨੇ ਆਪਦਾ ਡਾਇਵਰਸ਼ਨ ਬਣਾਇਆ ਹੋਇਆ ਰਸਤਾ, ਸ਼ੰਭੂ ਬਾਰਡਰ ਦੇ ਨਾਲ ਦੀ ਇੱਕ ਲਿੰਕ ਰੋਡ ਆਉਂਦੀ ਹੈ, ਇੱਧਰ ਪਿੰਡ ਆਇਆ ਸੀਗਾ, ਮੈਨੂੰ ਪਿੰਡ ਦਾ ਨਾਮ ਨਹੀਂ ਯਾਦ, ਉਸ ਪਿੰਡ ਵਿੱਚ ਦੀ ਹੋ ਕੇ ਤੇ ਇੱਕ ਆਹ ਤੰਗ ਪੁਲੀ ਹੈਗੀ ਹੈ ਉਸੇ ਘੱਗਰ ਦੇ ਉੱਤੇ, ਹੈ ਨਾ, ਛੋਟਾ ਪੁਲ ਬਣਿਆ ਹੋਇਆ, ਉਸ ਪੁਲ ਦੇ ਉੱਤੋਂ ਦੀ ਹੁਣ ਆਹ ਕੱਚਾ ਰਾਹ ਹੈ, ਹੁਣ ਇਸ ਕੱਚਾ ਰਾਹ ਮਸਾਂ 8-10 ਫੁੱਟ ਦਾ, 10 ਫੁੱਟ ਦਾ ਰਾਹ ਹੋਣਾ, ਇੱਥੋਂ ਦੀ ਲੋਕ ਆਪਾਂ ਦੇਖ ਰਹੇ ਹਾਂ ਵੀ ਕਿੰਨੇ ਔਖੇ ਹੋ ਕੇ ਲੰਘ ਰਹੇ ਹੈ।
ਹੈ ਨਾ। ਜਿਨ੍ਹਾਂ ਦੀ ਡੇਲੀ ਆਵਾਜਾਈ ਹੈ, ਉਹਨਾਂ ਨੇ ਲੰਘਣਾ ਹੀ ਪੈਣਾ, ਉਹਨਾਂ ਦੀ ਮਜਬੂਰੀ ਹੈ। ਹੁਣ ਇਹ ਜਿਹੋ ਜਿਹੇ ਹਾਲਾਤ ਬਣਾਏ ਗਏ, ਕੋਈ ਮਾੜੇ ਚੰਗੇ ਤਾਂ ਹੈ ਨਹੀਂ। ਲੋਕ ਤਾਂ ਔਖੇ ਹੈ ਨਾ, ਲੋਕ ਤਾਂ ਹੁਣ ਕਹਿ ਜਾਂਦੇ ਵੀ ਧੌਣ ਦੇ ਵਿੱਚੋਂ ਕਿੱਲਾ ਕੱਢਾਂਗੇ ਅਸੀਂ ਤਾਂ, ਆ ਲੈਣ ਦਿਓ, ਹੈ ਨਾ। ਹੁਣ ਆਪਾਂ ਤੁਰੇ ਜਾਂਦੇ ਸੀ, ਆਪਾਂ ਨੂੰ ਰਸਤੇ 'ਚ ਇੱਕ ਨੌਜਵਾਨ ਮਿਲਿਆ, ਉਹ ਕਹਿੰਦਾ ਵੀ ਇੱਧਰਲੇ ਪਾਸੇ ਸੁਨੇਹਾ ਲਾ ਦਿਓ ਜਾ ਕੇ ਵੀ ਅਗਲੀਆਂ ਵੋਟਾਂ ਆਪਾਂ ਕਿਹਨੂੰ ਪਾਉਣੀ ਹੈ, ਹੈ ਨਾ। ਮਤਲਬ ਲੋਕ ਤਾਂ ਤੈਅ ਕਰੀ ਬੈਠੇ, ਲੋਕ ਤਾਂ ਬੜਾ ਕੁਛ ਤੈਅ ਕਰੀ ਬੈਠੇ ਆ।
ਕੇਂਦਰ ਸਰਕਾਰ ਚਾਹੇ ਜੋ ਧੱਕਾ ਜਿੰਨਾ ਮਰਜ਼ੀ ਕਰ ਲਵੇ, ਕਿਤੇ ਨਾ ਕਿਤੇ ਲੋਕ ਆਪਣੇ ਖਿਲਾਫ ਕਰ ਰਹੀ ਹੈ।
ਇਹ ਤਾਂ ਕੋਈ ਸ਼ੱਕ ਨਹੀਂ ਹੈ ਕਿਸੇ ਨੂੰ, ਹੈ ਨਾ, ਇਹ ਕੋਈ ਸ਼ੱਕ ਨਹੀਂ ਹੈ। ਸਰਕਾਰਾਂ ਦੇ ਧੱਕੇ ਬਾਹਲਾ ਚਿਰ ਚੱਲਦੇ ਨਹੀਂ ਹੁੰਦੇ, ਜਿੰਨਾ ਕੁ ਚਿਰ ਹੈਗੇ ਨੇ, ਸਦਾ ਨਹੀਂ ਰਹਿੰਦੇ ਹੁੰਦੇ। ਕਿ ਉਹ ਕਹਿੰਦੇ ਹੁੰਦੇ ਨੇ ਵੀ ਇਹ ਕੁਰਸੀਆਂ, ਇਹ ਗੱਦੀਆਂ ਕਿਸੇ ਦੇ ਪਿਓ ਦੀ ਜਾਇਦਾਦ ਨਹੀਂ ਹੈ। ਇਹ ਨਹੀਂ ਹੁੰਦਾ ਵੀ ਇਹ ਪਿਓ ਤੋਂ ਬਾਅਦ ਪੁੱਤ ਨੂੰ ਮਿਲਣੀ ਹੈ ਤੇ ਪੁੱਤ ਤੋਂ ਬਾਅਦ ਉਦੋਂ ਗਾਂਹ ਨੂੰ ਮਿਲਣੀ ਹੈ। ਇਹ ਕੋਈ ਜੱਦੀ ਪੁਸ਼ਤੀ ਨਹੀਂ ਹੈ। ਲੋਕ ਜੇ ਬਿਠਾ ਲੈਂਦੇ ਆ ਤਾਂ ਲਾਹ ਵੀ ਲੈਂਦੇ ਆ। ਅੱਜ ਧੱਕਾ ਚੱਲਦਾ ਕਰ ਲਓ, ਕੱਲ੍ਹ ਨੂੰ ਜਦੋਂ ਲੋਕਾਂ ਦੀ ਵਾਰੀ ਆਈ ਫਿਰ ਲੋਕ ਆਪਦੀ ਵਾਰ ਮਰਜ਼ੀ ਕਰਨਗੇ।
ਪਰ ਲੋਕਾਂ ਦਾ ਇਕੱਠ ਹੋਵੇਗਾ, ਕਿਸਾਨਾਂ ਦਾ ਇਕੱਠ ਬਹੁਤ ਵੱਡਾ ਹੋਵੇਗਾ। ਇਹ ਜਿਹੜੇ ਰਸਤੇ ਨੇ, ਲਿੰਕ ਰੋਡ ਨੇ, ਚਾਹੇ ਲਿੰਕ ਚਾਹੇ ਪਈਆਂ ਨੇ, ਪਰ ਉਧਰ ਦੀ ਇੱਕ ਗੱਲ ਹੋਰ ਵੀ ਹੈ ਗਗਨ ਜੀ, ਉਹ ਲੰਘ ਨਹੀਂ ਪਾਉਣਗੇ ਕਿਉਂਕਿ ਇਕੱਠ ਵੱਡੇ ਹੋਣੇ ਆ, ਕਾਫਲੇ ਵੱਡੇ ਹੋਣੇ ਆ, ਹਾਈਵੇ ਆ ਜਿਹੜਾ ਉਹ ਜਾਮ ਕੀਤਾ ਹੋਇਆ, ਤਾਂ ਉਸ ਤੋਂ ਜਿਹੜੀਆਂ ਸਥਿਤੀਆਂ ਨੇ ਜਿੰਨੀ ਮਜ਼ਬੂਤੀ ਨਾਲ ਕੀਤਾ ਗਿਆ, ਪਰ ਲੱਗਦਾ ਨਹੀਂ ਕਿ ਕਿਸਾਨ ਆ ਜਿਹੜੇ ਲੰਘਣਗੇ।
ਦੇਖੋ, ਕਿਸਾਨ ਦੇਖ ਲੈਣਗੇ ਜੀ, ਮੈਨੂੰ ਐਂ ਲੱਗਦਾ ਵੀ ਉਹ ਕਿਸਾਨਾਂ ਦਾ ਕਿਸਾਨਾਂ 'ਤੇ ਛੱਡ ਦੇਣਾ ਚਾਹੀਦਾ। ਸਾਡੇ ਚੋਂ ਹੀ ਨੇ, ਅਸੀਂ ਆਪਦੇ ਕੋਲੋਂ ਵੱਲੋਂ ਕੋਈ ਸੁਨੇਹਾ ਦਿੰਦੇ ਚੰਗੇ ਨਹੀਂ ਲੱਗਦੇ। ਉਹ ਲੋਕ ਚੰਗੀ ਤਰ੍ਹਾਂ ਭਲੀ ਭਾਂਤੀ, ਜਿਨ੍ਹਾਂ ਨੇ ਲੰਘਣਾ ਸੀ ਉਹ ਲੰਘ ਵੀ ਗਏ, ਜਿਨ੍ਹਾਂ ਨੇ ਕੱਲ੍ਹ ਨੂੰ ਲੰਘਣਾ ਉਹ ਇੰਤਜ਼ਾਮ ਕਰ ਲੈਣਗੇ, ਆਪਦੇ ਹਿਸਾਬ ਨਾਲ ਦੇਖ ਲੈਣਗੇ ਕੀ ਕਰਨਾ। ਕਿਉਂਕਿ ਜਦੋਂ ਹੱਕ ਦੀ ਲੜਾਈ ਹੁੰਦੀ ਨਾ, ਫਿਰ ਉਹ ਦੇਖਿਆ ਨਹੀਂ ਜਾਂਦਾ, ਹੈ ਨਾ, ਫਿਰ ਉਹ ਸਹੀ ਗਲਤ ਤਾਂ ਨਹੀਂ ਦੇਖਿਆ ਜਾਂਦਾ। ਜਦੋਂ ਸਾਹਮਣੇ ਵਾਲਾ ਕੋਈ ਸਹੀ ਗਲਤ ਨਹੀਂ ਦੇਖ ਰਿਹਾ, ਫਿਰ ਲੋਕ ਵੀ ਆਪਦੇ ਹਿਸਾਬ ਨਾਲ ਕੋਈ ਨਾ ਕੋਈ ਤੌਰ ਤਰੀਕਾ ਤਾਂ ਕੱਢ ਹੀ ਲੈਣਗੇ। ਜੇ ਪਹੁੰਚਣਾ ਤਾਂ ਪਹੁੰਚ ਹੀ ਜਾਣਗੇ, ਫਿਰ ਜੋ ਮਰਜ਼ੀ ਕਰ ਲੈਣ। ਆਪਾਂ ਪਹਿਲਾਂ ਵੀ ਦੇਖਿਆ ਸੀਗਾ, ਪਹਿਲਾਂ ਵੀ ਬਥੇਰਾ ਕੁਛ ਕੀਤਾ ਗਿਆ ਸੀਗਾ, ਸਾਰੀਆਂ ਕੁਛ ਰੋਕਾਂ ਵੀ ਲਾਈਆਂ ਗਈਆਂ, ਕਿੱਲ ਪਹਿਲਾਂ ਵੀ ਲਾਏ ਸੀ, ਕੰਡੇ ਵਾਲੀਆਂ ਤਾਰਾਂ ਵੀ ਲਾਈਆਂ ਸੀ। ਇਹ ਹੁਣ ਥੋੜ੍ਹਾ ਜਿਹਾ ਥੋੜ੍ਹਾ ਜ਼ਿਆਦਾ ਕੀਤਾ ਹੋਇਆ, ਪਰ ਲੋਕਾਂ ਮੂਹਰੇ ਨਹੀਂ ਕੁਛ ਖੜਦਾ ਹੁੰਦਾ, ਲੋਕਾਂ ਦੇ ਵਹਾਅ ਦੇ ਵਿੱਚ ਕੁਛ ਨਹੀਂ ਖੜਦਾ ਹੁੰਦਾ, ਲੋਕ ਸਭ ਕਰ ਲੈਣਗੇ ਇੰਤਜ਼ਾਮ।
ਤਾਂ ਇਹ ਗੱਲਬਾਤ ਸਾਡੀ ਹੋਈ ਹੈ ਤੇ ਤੁਸੀਂ ਇਹ ਸਾਰਾ ਜਿਹੜਾ ਸਮਝ ਹੀ ਗਏ ਹੋਵੋਗੇ ਕਿ ਜਿਹੜੇ ਲੋਕ ਜਦੋਂ ਬਾਹਰ ਨਿਕਲਦੇ ਨੇ ਘਰੋਂ ਤਾਂ ਉਹ ਰਸਤੇ ਆਪੋ ਆਪਣੇ ਬਣਾ ਲੈਂਦੇ ਨੇ, ਚੁਣ ਲੈਂਦੇ ਨੇ ਤੇ ਜਿਹੜਾ ਟੀਚਾ ਮਿੱਥਿਆ ਹੁੰਦਾ ਉਸ ਟੀਚੇ ਤੇ ਪਹੁੰਚ ਕੇ ਹੀ ਦਮ ਲੈਂਦੇ ਨੇ। ਪੰਜਾਬੀਆਂ ਦੀ ਸਭ ਤੋਂ ਵੱਡੀ ਖਾਸੀਅਤ ਹੀ ਇਹ ਹੈ। ਤੇ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ।